ਮੁੜ ਤੋਂ ਸਵਾਗਤ ਹੈ ਆਪ ਸਭ ਦਾ Virsa Channel ਦੀ ਇੱਕ ਖਾਸ ਵੀਡੀਓ ਦੇ ਵਿੱਚ। ਇਸ ਵੀਡੀਓ ਵਿੱਚ ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਦੂਜੀ ਉਦਾਸੀ ਦੇ ਇਤਿਹਾਸ ਦੇ ਬਾਰੇ ਜਾਣਾਂਗੇ ਜੀ। ਪਹਿਲੀ ਉਦਾਸੀ ਦੀ ਤਰ੍ਹਾਂ ਦੂਜੀ ਉਦਾਸੀ ਵੀ ਵਿਸ਼ੇਸ਼ ਤੌਰ ਤੇ ਹਿੰਦੂ ਧਰਮ ਸਥਾਨਾਂ ਅਤੇ ਸਿੱਧਾਂ ਯੋਗੀਆਂ ਦੇ ਡੇਰਿਆਂ ਵੱਲ ਸੀ। ਇਸ ਉਦਾਸੀ ਵਿੱਚ ਵੀ ਗੁਰੂ ਜੀ ਨੇ ਲੋਕਾਂ ਨੂੰ ਦੇਵੀ ਦੇਵਤਿਆਂ ਦੀ ਪੂਜਾ, ਮੂਰਤੀਆਂ ਦੀ ਪੂਜਾ, ਸ਼ਿਵਲਿੰਗ ਦੀ ਪੂਜਾ, ਵਿਖਾਵੇ ਦੇ ਨਿਰਾਰਥਕ ਧਾਰਮਿਕ ਭੇਸ ਤੇ ਚਿੰਨ੍ਹਾਂ ਆਦਿਕ ਦਾ ਤਿਆਗ ਕਰਨ ਅਤੇ ਇੱਕ ਪ੍ਰਭੂ ਦੀ ਬੰਦਗੀ ਕਰਨ ਅਤੇ ਆਪਣੇ ਆਚਰਣ ਨੂੰ ਉੱਚਾ, ਸੁੱਚਾ ਤੇ ਪਵਿੱਤਰ ਰੱਖਣ ਦੀ ਪ੍ਰੇਰਣਾ ਦਿੱਤੀ। ਮਨੁੱਖਾਂ ਨੂੰ ਆਪਸੀ ਪ੍ਰੇਮ ਦਾ ਉਪਦੇਸ਼ ਦਿੱਤਾ ਅਤੇ ਵਰਨਾਸ਼ਰਮੀ ਧਰਮ ਦੁਆਰਾ ਪਾਈਆਂ ਗਈਆਂ ਵੰਡੀਆਂ ਨੂੰ ਤਿਆਗਣ ਲਈ ਕਿਹਾ, ਜਿਹੜੀ ਕਿ ਸਮਾਜ ਦੇ ਇੱਕ ਵੱਡੇ ਹਿੱਸੇ ਨੂੰ ਸ਼ੂਦਰ ਗਰਦਾਨ ਕੇ ਉਸ ਦਾ ਸ਼ੋਸ਼ਣ ਕਰ ਰਹੀ ਸੀ। ਘਰ-ਬਾਰ ਤਿਆਗ ਕੇ ਜੰਗਲਵਾਸੀ ਬਣ ਕੇ ਵਿਹਲੜਾਂ ਦੀ ਤਰ੍ਹਾਂ ਜੀਵਨ ਬਤੀਤ ਕਰਨ ਵਾਲਿਆਂ ਨੂੰ ਗ੍ਰਹਿਸਥ ਮਾਰਗ ਅਪਣਾਉਣ ਦੀ ਪ੍ਰੇਰਣਾ ਦਿੱਤੀ। ਹੱਥੀਂ ਕਿਰਤ ਕਰਕੇ ਲੋੜਵੰਦਾਂ ਦੀ ਸਹਾਇਤਾ ਕਰਨ ਦਾ ਵੀ ਉਪਦੇਸ਼ ਗੁਰੂ ਜੀ ਨੇ ਦਿੱਤਾ। ਇਸ ਉਦਾਸੀ ਵਿੱਚ ਵੀ ਗੁਰੂ ਜੀ ਦੇ ਨਾਲ ਭਾਈ ਮਰਦਾਨਾ ਜੀ ਸਨ। ਆਪ ਕਰਤਾਰਪੁਰੋਂ ਚੱਲ ਕੇ ਤਲਵੰਡੀ, ਕਲਾਨੌਰ, ਗੁਰਦਾਸਪੁਰ, ਦਸੂਹਾ ਆਦਿਕ ਥਾਵਾਂ ਤੇ ਲੋਕਾਂ ਨੂੰ ਗੁਰਮਤਿ ਨਾਲ ਜੋੜਦੇ ਹੋਏ ਕਾਂਗੜੇ ਵੱਲ ਨੂੰ ਹੋ ਪਏ। ਜਵਾਲਾਮੁਖੀ ਪਰਬਤ ਉੱਤੇ ਪੁੱਜੇ, ਜਿੱਥੇ ਕਿ ਗੈਸਾਂ ਦੇ ਜਲਣ ਨਾਲ ਲਾਟਾਂ ਨਿਕਲਦੀਆਂ ਰਹਿੰਦੀਆਂ ਹਨ। ਲੋਕਾਂ ਨੂੰ ਲਾਟਾਂ ਵਾਲੀ ਮਾਈ ਦੇ ਭਰਮ ਵਿੱਚੋਂ ਕੱਢਿਆ। ਇੱਥੇ ਅਰਜਨ ਨਾਂ ਦੇ ਇੱਕ ਤਪੇ ਨੇ ਸਿੱਖੀ ਧਾਰਨ ਕੀਤੀ ਸੀ। ਫਿਰ ਰਵਾਲਸਰ, ਬ੍ਰਾਹਮਣ ਕੋਠੀ, ਮਨੀਕਰਨਾ ਹੁੰਦੇ ਹੋਏ ਬਿਆਸਾ ਦਰਿਆ ਪਾਰ ਕਰਕੇ ਨਾਲਾਗੜ੍ਹ, ਪਿੰਜੌਲ, ਸ਼ਿਮਲਾ, ਸਪਾਟੂ ਆਦਿਕ ਥਾਵਾਂ ਤੇ ਗਏ। ਤਪ ਰਹੀ ਲੋਕਾਈ ਨੂੰ ਪ੍ਰਭੂ ਦਾ ਨਾਮ ਅੰਮ੍ਰਿਤ ਬਖਸ਼ ਕੇ ਤ੍ਰਿਪਤ ਕੀਤਾ। ਜੋੜਸਰ ਜਾ ਕੇ ਲੋਕਾਂ ਨੂੰ ਦੇਵੀ ਦੇਵਤਿਆਂ ਨੂੰ ਖੁਸ਼ ਕਰਨ ਲਈ ਪਸ਼ੂਆਂ ਦੀ ਬਲੀ ਦੇਣ ਤੋਂ ਰੋਕਿਆ। ਸੁਮੇਰ ਪਰਬਤ ਉੱਤੇ ਜੋੜਸਰ ਤੋਂ ਪੰਜਾਹ ਮੀਲ ਉੱਤਰ ਵੱਲ ਇੱਕ ਮੀਲ ਉੱਚੀ ਚੜ੍ਹਾਈ ਚੜ੍ਹ ਗਏ। ਉੱਥੋਂ ਬਦਰੀਨਾਥ, ਸਪਤ ਸਿੰਘ, ਹੇਮਕੁੰਡ ਹੁੰਦੇ ਹੋਏ ਉਸ ਥਾਂ ਤੇ ਪੁੱਜੇ ਜਿਸ ਨੂੰ ਸੁਮੇਰ ਪਰਬਤ ਕਿਹਾ ਜਾਂਦਾ ਹੈ। ਨਵੀਨ ਖੋਜ ਦੇ ਅਨੁਸਾਰ ਗੜਵਾਲ ਦੀ ਰਿਆਸਤ ਵਿੱਚ ਰੁੱਧਾ ਹਿਮਾਲਿਆ ਨੂੰ ਹੀ ਸੁਮੇਰ ਪਰਬਤ ਆਖਿਆ ਜਾਂਦਾ ਹੈ। ਇੱਥੇ ਪਹਾੜ ਦੀਆਂ ਗੁਫਾਵਾਂ ਵਿੱਚ ਸਿੱਧ ਯੋਗੀ ਲੋਕ ਨਿਵਾਸ ਕਰਦੇ ਸਨ। ਉਹਨਾਂ ਦੇ ਵਿਸ਼ਵਾਸ ਅਨੁਸਾਰ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਪ੍ਰਭੂ ਪ੍ਰਾਪਤੀ ਨਹੀਂ ਹੋ ਸਕਦੀ। ਇਸ ਲਈ ਉਹ ਵਸੋਂ ਤੋਂ ਦੂਰ ਪਹਾੜਾਂ ਦੀਆਂ ਟੀਸੀਆਂ ਅਤੇ ਜੰਗਲਾਂ ਵਿੱਚ ਰਹਿੰਦੇ ਸਨ। ਸਤਿਗੁਰਾਂ ਤੇ ਭਾਈ ਮਰਦਾਨਾ ਜੀ ਨੂੰ ਵੇਖ ਕੇ ਉਹ ਬਹੁਤ ਹੈਰਾਨ ਹੋਏ। ਭਾਈ ਗੁਰਦਾਸ ਜੀ ਅਨੁਸਾਰ ਆਖਣ ਲੱਗੇ, ਸਿੱਧ ਪੁੱਛਣ ਸੁਣ ਬਾਲਿਆ, ਕੌਣ ਸਕਤ ਤੁਹੇ ਇੱਥੇ ਲਿਆਈ। ਜਿਵੇਂ ਪਹਿਲੀ ਉਦਾਸੀ ਵਿੱਚ ਗੋਰਖਮਤੇ ਵਿੱਚ ਯੋਗੀਆਂ ਨਾਲ ਚਰਚਾ ਹੋਈ ਸੀ, ਸੁਮੇਰ ਪਰਬਤ ਉੱਤੇ ਵੀ ਸਿੱਧਾਂ ਨਾਲ ਧਾਰਮਿਕ ਗੋਸ਼ਟੀਆਂ ਹੋਈਆਂ। ਗੁਰੂ ਜੀ ਨੇ ਸਿੱਧਾਂ ਨੂੰ ਸਪਸ਼ਟ ਕਰ ਦਿੱਤਾ ਕਿ ਘਰ-ਬਾਰ ਤਿਆਗਣਾ, ਜੰਗਲਾਂ ਵਿੱਚ ਕੰਦਮੂਲ ਖਾ ਕੇ ਗੁਜ਼ਾਰਾ ਕਰਨਾ, ਪਿੰਡੇ ਤੇ ਸੁਆਹ ਮਲਣਾ, ਕੰਨਾਂ ਵਿੱਚ ਮੁੰਦਰਾਂ ਪਾਉਣਾ ਅਤੇ ਹੋਰ ਯੋਗ ਸਾਧਨਾ ਸਾਧਣ ਨਾਲ ਪ੍ਰਭੂ ਨਾਲ ਯੋਗ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਅਸਲ ਸਿੱਧ ਯੋਗੀ ਉਹੀ ਹੈ ਜੋ ਪ੍ਰਭੂ ਦੀ ਸਿਫਤ ਸਲਾਹ ਕਰਦੇ ਹਨ ਅਤੇ ਸ਼ੁਭ ਕਰਮ ਕਰਦੇ ਹਨ।
ਵਿਚਾਰ ਚਰਚਾ ਵਿੱਚ ਯੋਗੀ ਗੁਰੂ ਜੀ ਦੀ ਚਾਲ ਨਾ ਚੱਲ ਸਕੇ। ਫਿਰ ਉਹਨਾਂ ਨੇ ਕਰਾਮਾਤ ਦਾ ਹਥਿਆਰ ਅਪਣਾਇਆ, ਕਿਉਂਕਿ ਉਹ ਚਾਹੁੰਦੇ ਸਨ ਕਿ ਸਤਿਗੁਰ ਜੀ ਨੂੰ ਕਿਸੇ ਨਾ ਕਿਸੇ ਤਰੀਕੇ ਪ੍ਰਭਾਵਿਤ ਕਰਕੇ ਯੋਗ ਮਤ ਵਿੱਚ ਲਿਆਂਦਾ ਜਾਵੇ। ਉਹਨਾਂ ਨੇ ਸਤਿਗੁਰ ਜੀ ਨੂੰ ਖੱਪਰ ਦਿੱਤਾ ਅਤੇ ਨੇੜੇ ਦੇ ਚਸ਼ਮੇ ਤੋਂ ਪਾਣੀ ਲਿਆਉਣ ਲਈ ਆਖਿਆ। ਗੁਰੂ ਜੀ ਪਾਣੀ ਲੈਣ ਚਲੇ ਗਏ, ਪਰ ਉੱਥੇ ਪਾਣੀ ਪਾਣੀ ਦੀ ਥਾਂ ਤੇ ਹੀਰੇ ਜਵਾਹਰਾਤ ਪਏ ਹੋਏ ਸਨ। ਸਤਿਗੁਰ ਜੀ ਵਾਪਸ ਆ ਗਏ। ਸਿੱਧਾਂ ਸੋਚਿਆ ਕਿ ਗੁਰੂ ਨਾਨਕ ਸਾਡੀ ਕਰਾਮਾਤ ਵੇਖ ਕੇ ਚਕਰਾ ਜਾਵੇਗਾ ਤੇ ਸਾਡੀ ਸ਼ਰਨ ਵਿੱਚ ਆ ਜਾਵੇਗਾ। ਉਹਨਾਂ ਸਤਿਗੁਰ ਦੇ ਮੂੰਹੋਂ ਆਪਣੀ ਸਿਫਤ ਸੁਣਨ ਲਈ ਉਹ ਬਹੁਤ ਉਤਾਵਲੇ ਸਨ, ਪਰ ਗੁਰੂ ਜੀ ਨੇ ਸਿਰਫ ਸਿਰਫ ਇਤਨਾ ਹੀ ਕਿਹਾ ਕਿ ਉਸ ਤਲਾਬ ਵਿੱਚ ਪਾਣੀ ਨਹੀਂ ਹੈ। ਸਿੱਧਾਂ ਦੇ ਇਹ ਪੁੱਛਣ ਤੇ ਕਿ ਉੱਥੇ ਹੀਰੇ ਜਵਾਹਰਾਤ ਨਹੀਂ ਵੇਖੇ, ਸਤਿਗੁਰਾਂ ਜਵਾਬ ਦਿੱਤਾ, ਮੈਂ ਕੇਵਲ ਪਾਣੀ ਲੈਣ ਗਿਆ ਸੀ, ਹੋਰ ਕਿਸੇ ਵਸਤੂ ਨਾਲ ਮੇਰਾ ਕੀ ਮਤਲਬ? ਸਿੱਧਾਂ ਦਾ ਕਰਾਮਾਤ ਦਾ ਹਥਿਆਰ ਵੀ ਫੇਲ ਹੋ ਗਿਆ। ਉਹਨਾਂ ਨੂੰ ਇਹ ਯਕੀਨ ਹੋ ਗਿਆ ਕਿ ਇਸ ਮਹਾਪੁਰਸ਼ ਉੱਤੇ ਅਸੀਂ ਕੋਈ ਪ੍ਰਭਾਵ ਨਹੀਂ ਪਾ ਸਕਾਂਗੇ, ਇਹ ਤਾਂ ਸਗੋਂ ਸਾਡੇ ਵਰਗਿਆਂ ਨੂੰ ਸੱਚ ਦੇ ਰਾਹ ਤੇ ਤੋਰ। ਫਿਰ ਸਿੱਧਾਂ ਨੇ ਪੁੱਛਿਆ ਕਿ ਜਗਤ ਦੇ ਵਿੱਚ ਲੋਕਾਂ ਦਾ ਕੀ ਹਾਲ ਹੈ? ਸਤਿਗੁਰਾਂ ਜਵਾਬ ਦਿੱਤਾ ਕਿ ਹਰ ਥਾਂ ਕੂੜ ਦਾ ਵਰਤਾਰਾ ਹੈ, ਧਰਮ ਖੰਭ ਲਾ ਕੇ ਉੜ ਗਿਆ ਹੈ ਅਤੇ ਉਸ ਤੋਂ ਵੀ ਭੈੜੀ ਗੱਲ ਇਹ ਹੈ ਕਿ ਤੁਹਾਡੇ ਵਰਗੇ ਲੋਕ, ਜਿਨ੍ਹਾਂ ਦਾ ਕੰਮ ਲੋਕਾਂ ਨੂੰ ਗੁਰੂ ਦੇ ਨਾਲ ਜੋੜਨਾ ਸੀ, ਪ੍ਰਭੂ ਦੇ ਨਾਲ ਜੋੜਨਾ ਸੀ, ਆਪ ਹੀ ਪਰਬਤਾਂ ਉੱਤੇ ਬੈਠੇ ਹਨ ਅਤੇ ਰਿੱਧੀਆਂ ਸਿੱਧੀਆਂ ਦੇ ਚੱਕਰਾਂ ਦੇ ਵਿੱਚ ਆਪਣਾ ਜੀਵਨ ਅਜਾਈਂ ਗੁਆ ਰਹੇ ਹਨ। ਇਸ ਗੱਲ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਆਪਣੀ ਪਹਿਲੀ ਵਾਰ ਦੀ ਉਨੱਤੀਵੀਂ ਪੌੜੀ ਦੇ ਵਿੱਚ ਇੰਜ ਕੀਤਾ ਹੈ। ਫਿਰ ਪੁੱਛਣ ਸਿੱਧ ਨਾਨਕਾ, ਮਾਤ ਲੋਕ ਵਿੱਚ ਕਿਆ ਵਰਤਾਰਾ? ਸਭ ਸਿੱਧ ਇਹ ਬੁਝਿਆ, ਕਲ ਤਾਰਨ ਨਾਨਕ ਅਵਤਾਰਾ। ਬਾਬੇ ਆਖਿਆ ਨਾਥ ਜੀ, ਸੱਚ ਚੰਦਰਮਾ ਕੂੜ ਅੰਧਾਰਾ, ਕੂੜ ਅਮਾਵਸ ਵਰਤਿਆ, ਹਉ ਪਾਲਣ ਚੜਿਆ ਸੰਸਾਰਾ। ਪਾਪ ਗਿਰਾਸੀ ਪਿਰਥਮੀ, ਤੌਲ ਖੜਾ ਤਰ ਹੇਠ ਪੁਕਾਰਾ। ਸਿੱਧ ਛਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ। ਜੋਗੀ ਗਿਆਨ ਵਿਹੂਣਿਆ, ਨਿਸਦਿਨ ਅੰਗ ਲਗਾਇਨ ਇਸ਼ਾਰਾ, ਬਾਝ ਗੁਰੂ ਡੁਬਾ ਜਗ ਸਾਰਾ। ਸੁਮੇਰ ਪਰਬਤ ਤੋਂ ਗੁਰੂ ਜੀ ਨੇਪਾਲ ਗਏ। ਨੇਪਾਲ ਦੀ ਰਾਜਧਾਨੀ ਕਾਠਮਾਂਡੂ ਵਿੱਚ ਬਾਗਮਤੀ ਦੇ ਕਿਨਾਰੇ ਉੱਤੇ ਪਸ਼ੂਪਤੀ ਮੰਦਿਰ ਦੇ ਨੇੜੇ ਟਿਕਾਣਾ ਕੀਤਾ। ਸਤਸੰਗ ਹੋਣ ਲੱਗਾ, ਕੀਰਤਨ ਦਾ ਪ੍ਰਵਾਹ ਚੱਲ ਪਿਆ। ਉੱਥੋਂ ਦਾ ਰਾਜਾ ਰਘਬੀਰ ਸਿੰਘ ਗੁਰੂ ਜੀ ਦਾ ਸੇਵਕ ਬਣ ਗਿਆ। ਸਿੱਕਮ ਤੇ ਤਿੱਬਤ ਵਿੱਚ ਸੁਣਕੋਸੀ ਅਤੇ ਅਰੁਣ ਦਰਿਆ ਪਾਰ ਕਰਕੇ ਕੰਚਨਜੰਗਾ ਤੋਂ ਹੁੰਦੇ ਹੋਏ ਸਿੱਕਮ ਪੁੱਜੇ। ਸਿੱਕਮ ਦੀ ਰਾਜਧਾਨੀ ਕੰਗੋਟ ਗੰਗੋਟ ਵਿੱਚ ਵੀ ਗਏ। ਉੱਥੋਂ ਤਿੱਬਤ ਚਲੇ ਗਏ। ਤਿੱਬਤ ਦੇ ਲੋਕੀ ਹੁਣ ਵੀ ਗੁਰੂ ਜੀ ਨੂੰ ਪਦਮ ਸੰਭਵ ਦਾ ਅਵਤਾਰ ਕਰਕੇ ਪੂਜਦੇ ਹਨ। ਤਿੱਬਤ ਤੋਂ ਲਦਾਖ ਪੁੱਜੇ। ਲੇਹ ਦੇ ਵਿੱਚ ਆਪ ਜੀ ਦੀ ਯਾਦ ਵਿੱਚ ਗੁਰਦੁਆਰਾ ਪੱਥਰ ਸਾਹਿਬ ਕਾਇਮ ਹੈ। ਉੱਥੋਂ ਗਿਲਗਿਤ, ਅਸਕਰੂਜ ਹੁੰਦੇ ਹੋਏ ਦਰਾ ਸਾਸਨਾਥਾ ਪਾਰ ਕਰਕੇ ਵੁੱਲਰ ਝੀਲ ਦੇ ਨੇੜਿਓਂ ਜਹਿਲਮ ਪਾਰ ਕਰਕੇ ਸ਼੍ਰੀਨਗਰ ਪੁੱਜੇ। ਕਸ਼ਮੀਰ ਵਿੱਚ ਪੁਰਾਣ ਪੁਰਾਣੇ ਸਮਿਆਂ ਤੋਂ ਕਸ਼ਮੀਰ ਵਿਦਵਾਨ ਪੰਡਤਾਂ ਦੀ ਰਿਹਾਇਸ਼ ਦਾ ਕੇਂਦਰੀ ਸਥਾਨ ਚੱਲਿਆ ਆ ਰਿਹਾ ਹੈ। ਇਸ ਇਲਾਕੇ ਵਿੱਚ ਧਰਮ ਸ਼ਾਸਤਰਾਂ ਦਾ ਪ੍ਰਚਾਰ ਹੋਣਾ ਕੁਦਰਤੀ ਗੱਲ ਸੀ। ਇਸ ਪ੍ਰਚਾਰ ਦੇ ਪ੍ਰਭਾਵ ਥੱਲੇ ਲੋਕ ਮੂਰਤੀ ਪੂਜਾ, ਸ਼ਿਵਲਿੰਗ ਪੂਜਾ, ਦੇਵੀ ਦੇਵਤਿਆਂ ਦੀ ਪੂਜਾ, ਵਰਨ ਆਸ਼ਰਮੀ ਕਰਮਕਾਂਡਾਂ ਆਦਿ ਵਿੱਚ ਰੁੱਝੇ ਹੋਏ ਸਨ। ਸਤਿਗੁਰੂ ਜੀ ਨੇ ਇਹਨਾਂ ਦੀ ਥਾਂ ਉੱਤੇ ਪ੍ਰਭੂ ਦੀ ਯਾਦ ਵਿੱਚ ਜੁੜੇ ਰਹਿਣ ਨੂੰ ਜੀਵਨ ਦਾ ਸਹੀ ਰਾਹ ਦੱਸਿਆ। ਗੁਰੂ ਜੀ ਨੇ ਸਾਰੇ ਕਸ਼ਮੀਰ ਦਾ ਰਟਨ ਕੀਤਾ, ਜਿਸ ਬਾਰੇ ਇਤਿਹਾਸ ਵਿੱਚੋਂ ਕੁਝ ਥਾਵਾਂ ਤੇ ਜਾਣ ਦਾ ਹਵਾਲਾ ਮਿਲਦਾ ਹੈ। ਸ੍ਰੀਨਗਰ, ਇੱਥੇ ਆਪ ਜੀ ਨੇ ਹਰੀ ਪਰਬਤ ਤੇ ਟਿਕਾਣਾ ਕੀਤਾ ਅਤੇ ਸ਼ੰਕਰਾਚਾਰਿਆ ਦੀ ਟੀਸੀ ਉੱਤੇ ਵੀ ਗਏ। ਮਟਨ ਸਾਹਿਬ, ਇੱਥੇ ਆਪ ਜੀ ਦੀ ਇੱਕ ਵਿਦਵਾਨ ਪੰਡਿਤ ਪੰਡਿਤ ਬ੍ਰਹਮਦਾਸ ਦੇ ਨਾਲ ਗਿਆਨ ਚਰਚਾ ਹੋਈ। ਇਹ ਪੰਡਿਤ ਆਪਣੇ ਨਾਲ ਹਮੇਸ਼ਾ ਪੁਸਤਕਾਂ ਦੇ ਗੱਡੇ ਭਰ ਕੇ ਤੁਰਦਾ ਸੀ ਅਤੇ ਗਿਆਨ ਚਰਚਾ ਵਿੱਚ ਹੋਰਨਾਂ ਵਿਦਵਾਨਾਂ ਨੂੰ ਹਰਾਉਣ ਵਿੱਚ ਲੱਗਾ ਰਹਿੰਦਾ ਸੀ। ਸਤਿਗੁਰਾਂ ਨੇ ਇਸ ਮਾਣਮੱਤੇ ਪੰਡਿਤ ਨੂੰ ਸਮਝਾਇਆ ਕਿ ਧਾਰਮਿਕ ਪੁਸਤਕਾਂ ਦਾ ਪਾਠ ਅਤੇ ਹਉਮੈ ਉਪਜਾਉਣ ਵਾਲੀ ਧਰਮ ਚਰਚਾ ਨਾਲ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ। ਪ੍ਰਭੂ ਨਹੀਂ ਪਤੀਜਦਾ, ਉਹ ਤਾਂ ਪ੍ਰੇਮਾ ਭਗਤੀ ਦਾ ਭੁੱਖਾ ਹੈ। ਗਿਆਨ ਪ੍ਰਾਪਤੀ ਬਾਰੇ ਗੁਰੂ ਜੀ ਦਾ ਉਪਦੇਸ਼ ਹੈ। ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ, ਪੜੀਐ ਜੇਤੇ ਬਰਸ, ਬਰਸ ਪੜੀਐ ਜੇਤੇ ਮਾਸ, ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਚਖਣਾ ਚਾਖ। ਗੁਰੂ ਉਪਦੇਸ਼ ਸਦਕਾ ਪੰਡਿਤ ਬ੍ਰਹਮਦਾਸ ਨੇ ਸਿੱਖੀ ਧਾਰਨ ਕੀਤੀ ਅਤੇ ਆਪਣੇ ਸਾਥੀ ਕਮਾਲ ਨੂੰ ਵੀ ਗੁਰਮਤਿ ਦਾ ਧਾਰਨੀ ਬਣਾਇਆ। ਇਹ ਦੋਵੇਂ ਹੀ ਕਸ਼ਮੀਰ ਵਿੱਚ ਫਿਰ ਫਿਰ ਕੇ ਸਿੱਖੀ ਦਾ ਪ੍ਰਚਾਰ ਕਰਨ ਲੱਗ ਪਏ। ਅਮਰਨਾਥ, ਗੁਰੂ ਜੀ ਮਟਨ ਤੋਂ ਐਸ਼ ਮੁਕਾਮ, ਪਹਿਲਗਾਮ ਅਤੇ ਅਮਰਨਾਥ ਗਏ। ਅਮਰਨਾਥ ਸ਼ਿਵ ਦਾ ਮੰਦਿਰ ਹੈ, ਜੋ ਕਿ ਹਿਮਾਲਾ ਪਰਬਤ ਦੀ ਇੱਕ ਗੁਫਾ ਹੈ। ਇਸ ਦੀ ਛੱਤ ਵਿੱਚ ਇੱਕ ਛੇਕ ਹੈ, ਜਿਸ ਰਾਹੀਂ ਉੱਪਰੋਂ ਪਾਣੀ ਟਿਪਕਦਾ ਹੈ ਅਤੇ ਠੰਡ ਕਾਰਨ ਹੇਠਾਂ ਡਿੱਗ ਕੇ ਬਰਫ਼ ਦਾ ਢੇਲਾ ਬਣ ਜਾਂਦਾ ਹੈ। ਇਸ ਨੂੰ ਸ਼ਰਧਾਲੂ ਸ਼ਿਵਲਿੰਗ ਕਹਿ ਕੇ ਪੁਕਾਰਦੇ ਹਨ। ਗੁਰਦੇਵ ਨੇ ਲੋਕਾਂ ਨੂੰ ਇਸ ਕੁਕਰਮ ਤੋਂ ਵਰਜਿਆ। ਦਾ ਮੰਦਿਰ, ਇਹ ਮੰਦਿਰ ਵੀ ਪਹਾੜ ਦੀ ਗੁਫਾ ਦੇ ਵਿੱਚ ਹੈ, ਜਿਸ ਦਾ ਮੂੰਹ ਬਹੁਤ ਪੀੜਾ ਹੈ। ਗੁਫਾ ਵਿੱਚੋਂ ਪਹਾੜ ਦਾ ਪਾਣੀ ਬਾਹਰ ਆ ਕੇ ਹੇਠਾਂ ਨੂੰ ਡਿੱਗਦਾ ਹੈ। ਉੱਥੇ ਸ਼ਰਧਾਲੂ ਲੋਕ ਦੇਵੀ ਦੇ ਚਰਨਾਂ ਵਿੱਚ ਇਸ਼ਨਾਨ ਕਰਦੇ ਹਨ। ਉਹ ਗਿੱਲੇ ਕੱਪੜੇ ਪਾ ਕੇ ਹੀ ਮੰਦਿਰ ਦੇ ਵਿੱਚ ਅੰਦਰ ਚਲੇ ਜਾਂਦੇ ਹਨ। ਅੰਦਰ ਰਸਤੇ ਦੇ ਖੱਬੇ ਪਾਸੇ ਇੱਕ ਲੰਬਾ ਪੱਧਰਾ ਪੱਥਰ ਹੈ, ਜਿਸ ਨੂੰ ਸ਼ਰਧਾਲੂ ਭੈਰੋ ਦਾ ਧੜ ਆਖਦੇ ਹਨ। ਅੱਗੇ ਮੰਦਿਰ ਹੈ, ਜਿੱਥੇ ਜੋਤਾਂ ਜਗਦੀਆਂ ਰਹਿੰਦੀਆਂ ਹਨ। ਪੁਜਾਰੀਆਂ ਨੇ ਇਹ ਗੱਲ ਫੈਲਾਈ ਹੋਈ ਹੈ ਕਿ ਇੱਥੇ ਵੈਸ਼ਨੋ ਦੇਵੀ ਨੇ ਭੈਰੋ ਯਾਨੀ ਕਿ ਸ਼ਿਵ ਦਾ ਸਿਰ ਕੱਟ ਦਿੱਤਾ ਸੀ। ਧੜ ਤਾਂ ਉੱਥੇ ਹੀ ਡਿੱਗ ਪਿਆ, ਪਰ ਸਿਰ ਉੱਥੋਂ ਦੋ ਮੀਲ ਦੀ ਵਿੱਥ ਉੱਤੇ ਜਾ ਡਿੱਗਿਆ। ਲੋਕੀ ਦੂਰੋਂ ਨੇੜੋਂ ਇਸ ਮੰਦਿਰ ਦੇ ਵਿੱਚ ਦੇਵੀ ਦੇ ਦਰਸ਼ਨਾਂ ਨੂੰ ਜਾਂਦੇ ਹਨ ਅਤੇ ਉਹਨਾਂ ਦਾ ਵਿਸ਼ਵਾਸ ਹੈ ਕਿ ਇੰਜ ਕਰਨ ਨਾਲ ਦੇਵੀ ਪ੍ਰਸੰਨ ਹੋ ਜਾਂਦੀ ਹੈ ਅਤੇ ਭਗਤਾਂ ਨੂੰ ਤਨ ਮਾਲ ਅਤੇ ਪੁੱਤਰਾਂ ਦੀਆਂ ਦਾਤਾਂ ਦਿੰਦੀ ਹੈ ਅਤੇ ਉਹਨਾਂ ਦੇ ਦੁੱਖ ਦਰਦ ਵੀ ਦੂਰ ਕਰਦੀ ਹੈ। ਸਤਿਗੁਰਾਂ ਨੇ ਲੋਕਾਂ ਨੂੰ ਅਜਿਹੇ ਅੰਧ ਵਿਸ਼ਵਾਸ ਨੂੰ ਤਿਆਗਣ ਦਾ ਉਪਦੇਸ਼ ਦਿੱਤਾ ਅਤੇ ਇੱਕ ਅਕਾਲ ਪੁਰਖ ਦੀ ਸਿਫਤ ਸਲਾਹ ਕਰਨ ਅਤੇ ਉਸ ਦੇ ਓਟ ਆਸਰਾ ਲੈਣ ਦਾ ਲਈ ਵੀ ਪ੍ਰੇਰਨਾ ਦਿੱਤੀ। ਦੇਵੀ ਦੇ ਇਸ ਮੰਦਿਰ ਤੋਂ ਚੱਲ ਕੇ ਸਤਿਗੁਰੂ ਜੀ ਜੰਮੂ ਪੁੱਜੇ ਅਤੇ ਰਘੁਨਾਥ ਮੰਦਿਰ ਦੇ ਵਿੱਚ ਟਿਕਾਣਾ ਕੀਤਾ। ਇਸ ਮੰਦਿਰ ਵਿੱਚ ਰਾਮਚੰਦਰ ਜੀ ਅਤੇ ਹੋਰਾਂ ਅਨੇਕਾਂ ਦੇਵੀ ਦੇਵਤਿਆਂ ਦੀ ਮੂਰਤੀਆਂ ਅਤੇ ਤਸਵੀਰਾਂ ਤਸਵੀਰਾਂ ਹਨ। ਗੁਰੂ ਜੀ ਨੇ ਲੋਕਾਂ ਨੂੰ ਪੱਥਰ ਪੂਜਾ ਅਤੇ ਦੇਵ ਪੂਜਾ ਵੱਲੋਂ ਵਰਜਿਆ।
ਸਿਆਲਕੋਟ। ਇੱਥੇ ਹਮਜ਼ਾ ਗੌਸ ਨਾਮ ਦਾ ਮੁਸਲਮਾਨ ਪੀਰ ਰਹਿੰਦਾ ਸੀ। ਜਦੋਂ ਸਤਿਗੁਰੂ ਜੀ ਉੱਥੇ ਪੁੱਜੇ ਤਾਂ ਇਹ ਇੱਕ ਗੁੰਬਜ਼ ਦੇ ਅੰਦਰ ਚਾਲੀ ਦਿਨਾਂ ਦਾ ਵਰਤ ਰੱਖ ਕੇ ਬੈਠਾ ਹੋਇਆ ਸੀ। ਉਹ ਕਹਿੰਦਾ ਸੀ ਕਿ ਚਾਲੀ ਦਿਨਾਂ ਦੇ ਵਰਤ ਦੇ ਪ੍ਰਤਾਪ ਦੇ ਨਾਲ ਉਹ ਸਾਰੇ ਸ਼ਹਿਰ ਨੂੰ ਗਰਕ ਕਰ ਦੇਵੇਗਾ, ਕਿਉਂਕਿ ਸਾਰਾ ਸ਼ਹਿਰ ਝੂਠੇ ਬੰਦਿਆਂ ਦਾ ਹੈ। ਅਸਲ ਗੱਲ ਇਹ ਨਹੀਂ ਸੀ। ਅਸਲ ਗੱਲ ਇਹ ਸੀ ਕਿ ਪੀਰ ਇੱਕ ਹਿੰਦੂ ਸੱਜਣ ਉੱਤੇ ਬਹੁਤ ਨਾਰਾਜ਼ ਸੀ, ਕਿਉਂਕਿ ਉਸਨੇ ਇਕਰਾਰ ਮੁਤਾਬਿਕ ਆਪਣਾ ਬੱਚਾ ਪੀਰ ਜੀ ਦੀ ਸੇਵਾ ਵਿੱਚ ਹਾਜ਼ਰ ਨਹੀਂ ਕੀਤਾ ਸੀ। ਸਤਿਗੁਰੂ ਜੀ ਗੁੰਬਜ਼ ਦੇ ਨੇੜੇ ਬੈਠ ਗਏ। ਭਾਈ ਮਰਦਾਨਾ ਜੀ ਨੇ ਰਬਾਬ ਛੇੜੀ। ਦੋਹਾਂ ਨੇ ਉੱਚੀ ਸੁਰ ਦੇ ਵਿੱਚ ਕੀਰਤਨ ਆਰੰਭ ਕਰ ਦਿੱਤਾ। ਕੀਰਤਨ ਵੱਲ ਧਿਆਨ ਜਾਣ ਕਰਕੇ ਪੀਰ ਦੀ ਸਮਾਧੀ ਟੁੱਟ ਗਈ। ਉਹ ਜਲਦੀ ਨਾਲ ਬਾਹਰ ਨਿਕਲਿਆ। ਹੋਰ ਵੀ ਅਨੇਕਾਂ ਲੋਕੀ ਕੀਰਤਨ ਸੁਣਨ ਪੁੱਜ ਚੁੱਕੇ ਸਨ। ਸਤਿਗੁਰਾਂ ਦਾ ਨੂਰਾਨੀ ਚਿਹਰਾ, ਅਗੰਮੀ ਬਾਣੀ ਦਾ ਕੀਰਤਨ, ਸਰੋਤਿਆਂ ਦਾ ਵਸਤ ਵਿੱਚ ਆ ਕੇ ਝੂਮਣਾ, ਸਾਰਾ ਵਾਤਾਵਰਨ ਹੀ ਵਿਸਮਾਦਮਈ ਹੋਇਆ ਪਿਆ ਸੀ। ਪੀਰ ਦਾ ਗੁੱਸਾ ਜਾਂਦਾ ਰਿਹਾ ਅਤੇ ਉਹ ਵੀ ਪ੍ਰਭੂ ਦੀ ਸਿਫਤ ਸਲਾਹ ਦੇ ਵਿੱਚ ਜੁੜ ਗਿਆ। ਸਤਿਗੁਰਾਂ ਨੇ ਉਸ ਨੂੰ ਸਮਝਾਇਆ ਕਿ ਸਾਰੇ ਬੰਦੇ ਖੁਦਾ ਦੀ ਹੀ ਸੰਤਾਨ ਹਨ। ਬੱਚਿਆਂ ਨੂੰ ਦੁੱਖ ਕਸ਼ਟ ਮਿਲਣ ਨਾਲ ਪ੍ਰਭੂ ਪਿਤਾ ਖੁਸ਼ ਨਹੀਂ ਹੁੰਦਾ, ਸਗੋਂ ਨਾਰਾਜ਼। ਦਾ ਮੰਦਿਰ। ਇਹ ਮੰਦਿਰ ਵੀ ਪਹਾੜ ਦੀ ਗੁਫਾ ਦੇ ਵਿੱਚ ਹੈ, ਜਿਸ ਦਾ ਮੂੰਹ ਬਹੁਤ ਪੀੜਾ ਹੈ। ਗੁਫਾ ਵਿੱਚੋਂ ਪਹਾੜ ਦਾ ਪਾਣੀ ਬਾਹਰ ਆ ਕੇ ਹੇਠਾਂ ਨੂੰ ਡਿੱਗਦਾ ਹੈ। ਉੱਥੇ ਸ਼ਰਧਾਲੂ ਲੋਕ ਦੇਵੀ ਦੇ ਚਰਨਾਂ ਵਿੱਚ ਇਸ਼ਨਾਨ ਕਰਦੇ ਹਨ। ਉਹ ਗਿੱਲੇ ਕੱਪੜੇ ਪਾ ਕੇ ਹੀ ਮੰਦਿਰ ਦੇ ਵਿੱਚ ਅੰਦਰ ਚਲੇ ਜਾਂਦੇ ਹਨ। ਅੰਦਰ ਰਸਤੇ ਦੇ ਖੱਬੇ ਪਾਸੇ ਇੱਕ ਲੰਬਾ ਪੱਧਰਾ ਪੱਥਰ ਹੈ, ਜਿਸ ਨੂੰ ਸ਼ਰਧਾਲੂ ਭੈਰੋ ਦਾ ਧੜ ਆਖਦੇ ਹਨ। ਅੱਗੇ ਮੰਦਿਰ ਹੈ, ਜਿੱਥੇ ਜੋਤਾਂ ਜਗਦੀਆਂ ਰਹਿੰਦੀਆਂ ਹਨ। ਪੁਜਾਰੀਆਂ ਨੇ ਇਹ ਗੱਲ ਫੈਲਾਈ ਹੋਈ ਹੈ ਕਿ ਇੱਥੇ ਵੈਸ਼ਨੋ ਦੇਵੀ ਨੇ ਭੈਰੋ ਯਾਨੀ ਕਿ ਸ਼ਿਵ ਦਾ ਸਿਰ ਕੱਟ ਦਿੱਤਾ ਸੀ। ਧੜ ਤਾਂ ਉੱਥੇ ਹੀ ਡਿੱਗ ਪਿਆ, ਪਰ ਸਿਰ ਉੱਥੋਂ ਦੋ ਮੀਲ ਦੀ ਵਿੱਥ ਉੱਤੇ ਜਾ ਡਿੱਗਿਆ। ਲੋਕੀ ਦੂਰੋਂ ਨੇੜੋਂ ਇਸ ਮੰਦਿਰ ਦੇ ਵਿੱਚ ਦੇਵੀ ਦੇ ਦਰਸ਼ਨਾਂ ਨੂੰ ਜਾਂਦੇ ਹਨ ਅਤੇ ਉਹਨਾਂ ਦਾ ਵਿਸ਼ਵਾਸ ਹੈ ਕਿ ਇੰਜ ਕਰਨ ਨਾਲ ਦੇਵੀ ਪ੍ਰਸੰਨ ਹੋ ਜਾਂਦੀ ਹੈ ਅਤੇ ਭਗਤਾਂ ਨੂੰ ਤਨ ਮਾਲ ਅਤੇ ਪੁੱਤਰਾਂ ਦੀਆਂ ਦਾਤਾਂ ਦਿੰਦੀ ਹੈ ਅਤੇ ਉਹਨਾਂ ਦੇ ਦੁੱਖ ਦਰਦ ਵੀ ਦੂਰ ਕਰਦੀ ਹੈ। ਸਤਿਗੁਰਾਂ ਨੇ ਲੋਕਾਂ ਨੂੰ ਅਜਿਹੇ ਅੰਧ ਵਿਸ਼ਵਾਸ ਨੂੰ ਤਿਆਗਣ ਦਾ ਉਪਦੇਸ਼ ਦਿੱਤਾ ਅਤੇ ਇੱਕ ਅਕਾਲ ਪੁਰਖ ਦੀ ਸਿਫਤ ਸਲਾਹ ਕਰਨ ਅਤੇ ਉਸ ਦੇ ਓਟ ਆਸਰਾ ਲੈਣ ਦਾ ਲਈ ਵੀ ਪ੍ਰੇਰਨਾ ਦਿੱਤੀ। ਦੇਵੀ ਦੇ ਇਸ ਮੰਦਿਰ ਤੋਂ ਚੱਲ ਕੇ ਸਤਿਗੁਰੂ ਜੀ ਜੰਮੂ ਪੁੱਜੇ ਅਤੇ ਰਘੁਨਾਥ ਮੰਦਿਰ ਦੇ ਵਿੱਚ ਟਿਕਾਣਾ ਕੀਤਾ। ਇਸ ਮੰਦਿਰ ਵਿੱਚ ਰਾਮਚੰਦਰ ਜੀ ਅਤੇ ਹੋਰਾਂ ਅਨੇਕਾਂ ਦੇਵੀ ਦੇਵਤਿਆਂ ਦੀ ਮੂਰਤੀਆਂ ਅਤੇ ਤਸਵੀਰਾਂ ਤਸਵੀਰਾਂ ਹਨ। ਗੁਰੂ ਜੀ ਨੇ ਲੋਕਾਂ ਨੂੰ ਪੱਥਰ ਪੂਜਾ ਅਤੇ ਦੇਵ ਪੂਜਾ ਵੱਲੋਂ ਵਰਜਿਆ। ਸਿਆਲਕੋਟ। ਇੱਥੇ ਹਮਜ਼ਾ ਗੌਸ ਨਾਮ ਦਾ ਮੁਸਲਮਾਨ ਪੀਰ ਰਹਿੰਦਾ ਸੀ। ਜਦੋਂ ਸਤਿਗੁਰੂ ਜੀ ਉੱਥੇ ਪੁੱਜੇ ਤਾਂ ਇਹ ਇੱਕ ਗੁੰਬਜ਼ ਦੇ ਅੰਦਰ ਚਾਲੀ ਦਿਨਾਂ ਦਾ ਵਰਤ ਰੱਖ ਕੇ ਬੈਠਾ ਹੋਇਆ ਸੀ। ਉਹ ਕਹਿੰਦਾ ਸੀ ਕਿ ਚਾਲੀ ਦਿਨਾਂ ਦੇ ਵਰਤ ਦੇ ਪ੍ਰਤਾਪ ਦੇ ਨਾਲ ਉਹ ਸਾਰੇ ਸ਼ਹਿਰ ਨੂੰ ਗਰਕ ਕਰ ਦੇਵੇਗਾ, ਕਿਉਂਕਿ ਸਾਰਾ ਸ਼ਹਿਰ ਝੂਠੇ ਬੰਦਿਆਂ ਦਾ ਹੈ। ਅਸਲ ਗੱਲ ਇਹ ਨਹੀਂ ਸੀ। ਅਸਲ ਗੱਲ ਇਹ ਸੀ ਕਿ ਪੀਰ ਇੱਕ ਹਿੰਦੂ ਸੱਜਣ ਉੱਤੇ ਬਹੁਤ ਨਾਰਾਜ਼ ਸੀ, ਕਿਉਂਕਿ ਉਸਨੇ ਇਕਰਾਰ ਮੁਤਾਬਿਕ ਆਪਣਾ ਬੱਚਾ ਪੀਰ ਜੀ ਦੀ ਸੇਵਾ ਵਿੱਚ ਹਾਜ਼ਰ ਨਹੀਂ ਕੀਤਾ ਸੀ।
ਸਤਿਗੁਰੂ ਜੀ ਗੁੰਬਦ ਦੇ ਨੇੜੇ ਬੈਠ ਗਏ। ਭਾਈ ਮਰਦਾਨਾ ਜੀ ਨੇ ਰਬਾਬ ਛੇੜੀ। ਦੋਹਾਂ ਨੇ ਉੱਚੀ ਸੁਰ ਦੇ ਵਿੱਚ ਕੀਰਤਨ ਆਰੰਭ ਕਰ ਦਿੱਤਾ। ਕੀਰਤਨ ਵੱਲ ਧਿਆਨ ਜਾਣ ਕਰਕੇ ਪੀਰ ਦੀ ਸਮਾਧੀ ਟੁੱਟ ਗਈ। ਉਹ ਜਲਦੀ ਨਾਲ ਬਾਹਰ ਨਿਕਲਿਆ। ਹੋਰ ਵੀ ਅਨੇਕਾਂ ਲੋਕੀ ਕੀਰਤਨ ਸੁਣਨ ਪੁੱਜ ਚੁੱਕੇ ਸਨ। ਸਤਿਗੁਰਾਂ ਦਾ ਨੂਰਾਨੀ ਚਿਹਰਾ, ਅਗੰਮੀ ਬਾਣੀ ਦਾ ਕੀਰਤਨ, ਸਰੋਤਿਆਂ ਦਾ ਵਸਤ ਵਿੱਚ ਆ ਕੇ ਝੂਮਣਾ, ਸਾਰਾ ਵਾਤਾਵਰਨ ਹੀ ਵਿਸਮਾਦਮਈ ਹੋਇਆ ਪਿਆ ਸੀ। ਪੀਰ ਦਾ ਗੁੱਸਾ ਜਾਂਦਾ ਰਿਹਾ ਅਤੇ ਉਹ ਵੀ ਪ੍ਰਭੂ ਦੀ ਸਿਫਤ ਸਲਾਹ ਦੇ ਵਿੱਚ ਜੁੜ ਗਿਆ। ਸਤਿਗੁਰਾਂ ਨੇ ਉਸ ਨੂੰ ਸਮਝਾਇਆ ਕਿ ਸਾਰੇ ਬੰਦੇ ਖੁਦਾ ਦੀ ਹੀ ਸੰਤਾਨ ਹਨ। ਬੱਚਿਆਂ ਨੂੰ ਦੁੱਖ ਕਸ਼ਟ ਮਿਲਣ ਨਾਲ ਪ੍ਰਭੂ ਪਿਤਾ ਖੁਸ਼ ਨਹੀਂ ਹੁੰਦਾ, ਸਗੋਂ ਨਾਰਾਜ਼।